ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਆਪਾਂ ਬਲੌਗ ਸਟਾਰਟ ਕਰਦੇ ਹਾਂ ਜੀ। ਆਪਣੀ ਮੱਝ ਕਾੜ੍ਹਾ ਪੀ ਰਹੀ ਆ। ਇਹ ਵਿਚਾਰੀ ਵੇਖ ਲਓ, ਸਬਰ ਸੰਤੋਖ ਵਾਲੀ ਆ, ਹਨਾ। ਇਹਦੇ ਵਿਚਾਰੀ ਦੇ ਬੱਚੇ ਨਹੀਂ ਬਚਦੇ, ਹਰ ਵਾਰ ਕੁਛ ਨਾ ਕੁਛ ਪ੍ਰੋਬਲਮ ਆ ਜਾਂਦੀ ਹੈ। ਕਿਤੇ 3-4 ਮਹੀਨਿਆਂ ਬਾਅਦ ਆ ਜਾਂਦੀ ਹੈ ਬੱਚੇ ਨੂੰ, ਕਦੇ ਜੰਮਦੇ ਨੂੰ ਹੋ ਜਾਂਦਾ। ਤੇ ਐਰਕੀ ਕਈਆਂ ਸਾਲਾਂ ਬਾਅਦ ਕੱਟੀ ਸੀਗੀ ਤੇ ਉਹ ਵੀ 20 ਦਿਨ ਪਹਿਲਾਂ ਮਹੀਨਾ ਇਹ ਸੂ ਪਈ, 20-25 ਦਿਨ ਪਹਿਲਾਂ ਸੂ ਪਈ ਇਹ। 3 ਦਿਨ ਬੱਚਾ ਵਿਚਾਰੀ ਦਾ ਅੰਦਰ ਹੀ ਮਰਿਆ ਰਿਹਾ ਤੇ 2-3 ਦਿਨਾਂ ਬਾਅਦ ਹੁਣ ਥੋੜ੍ਹਾ ਜਿਹਾ ਮਨ ਇਹਦਾ ਸਹੀ ਹੋਇਆ। ਮੇਰਾ ਵੀ ਮਨ ਇਹਦੇ ਨਾਲ ਹੀ ਵਿਚਾਰੀ ਦੇ ਖਰਾਬ ਹੋ ਜਾਂਦਾ। ਤੇ ਫਿਰ ਵੀ ਵੇਖ ਲਓ, ਕੋਈ ਚੀਜ਼ ਪਾ ਦਈਏ ਖਾ ਲੈਂਦੀ ਆ। ਗੁਣਾਂ ਦੀ ਗੁਥਲੀ ਆ ਇਹ ਮੱਝ ਵਿਚਾਰੀ, ਇੱਕ ਪਾਸੇ ਬੋਲ ਨਹੀਂ ਸਕਦੀ ਤੇ ਐਡੀ ਸਿਆਣੀ ਆ, ਬਹੁਤ ਜ਼ਿਆਦਾ ਮੱਝ ਸਿਆਣੀ ਆ ਵਿਚਾਰੀ ਇਹ ਤੇ, ਪਰ ਇਹਦੇ ਬੱਚੇ ਨਹੀਂ ਬਚਦੇ। ਜੇ ਕਿਸੇ ਨੂੰ ਇਹਦੇ ਬਾਰੇ, ਬੱਚੇ ਬਚਾਉਣ ਬਾਰੇ ਕੋਈ ਪਤਾ ਹੋਵੇ ਤਾਂ ਜ਼ਰੂਰ ਮੈਨੂੰ ਦੱਸਿਓ ਜੀ। ਤੇ ਐਰਕੀ ਤਾਂ 25 ਦਿਨ ਪਹਿਲਾਂ ਯਾਨੀ ਕਿ ਬੱਚਾ 3 ਦਿਨ ਪਤਾ ਹੀ ਨਹੀਂ ਲੱਗਿਆ, ਅੰਦਰ ਹੀ ਮਰ ਗਿਆ ਵਿਚਾਰੀ ਦਾ। ਕੱਟੀ ਸੀਗੀ ਐਰਕੀ ਤਾਂ, ਅੱਗੇ ਤਾਂ 3-4 ਸਾਲ ਹੋ ਗਏ ਕੱਟੇ ਹੀ ਦਿੰਦੀ ਸੀਗੀ। ਤੇ ਹੁਣ ਇਹਨੂੰ ਵਿਚਾਰੀ ਨੂੰ ਵੇਖੋ, ਕਾੜ੍ਹਾ ਧਰਿਆ ਤੇ ਪੀ ਗਈ ਆ ਇਹ। ਤੇ ਸਬਰ ਸੰਤੋਖ ਰੱਬ ਨੇ ਦਿੱਤਾ, ਹਨਾ। ਕੋਈ ਕਰਮ ਮਾੜੇ ਕੀਤੇ ਵਿਚਾਰੀ ਨੇ ਜਿਹੜੇ ਭੋਗ ਰਹੀ ਆ, ਜਿਹੜੇ ਬੱਚੇ ਦਾ ਇਹਨੂੰ ਸੁੱਖ ਨਹੀਂ ਮਿਲਦਾ ਗਾ। ਜ਼ਰੂਰੀ ਨਹੀਂ ਹੁੰਦਾ ਕਿ ਵੀ ਆਪਾਂ ਵੀ ਬੱਚੇ ਨੂੰ ਕੋਈ ਕਮਾਵੇ ਜਾਂ ਕਿਵੇਂ, ਇੱਕ ਹਨਾ ਮਾਂ ਨੂੰ ਬੱਚੇ ਦਾ ਬਹੁਤ ਹੁੰਦਾ। ਜਿਵੇਂ ਇੱਕ ਔਰਤ ਹੀ ਦਰਦ ਸਮਝ ਸਕਦੀ ਹੈ ਵੀ ਇੰਨੀ ਪੀੜਾ ਝੱਲਣ ਤੋਂ ਬਾਅਦ ਵੀ ਇਹਨੂੰ ਫਲ ਨਹੀਂ ਉਹਦਾ ਮਿਲਦਾ ਗਾ। ਕਰਮਾਂ ਦੀ ਖੇਡ ਆ ਜੀ ਆਪੋ ਆਪਣੀ, ਕਰਮ ਭੋਗਦਾ। ਲਓ ਜੀ, ਵਿਚਾਰੀ ਨੇ ਕਾੜ੍ਹਾ ਖਾ ਲਿਆ, ਕਾੜ੍ਹਾ ਪੀ ਲਿਆ ਤੇ ਹੁਣ ਮੇਰਾ ਵੇਟ ਕਰਦੀ ਆ, ਹਨਾ, ਵੀ ਮੈਨੂੰ ਖੋਲੂਗੀ, ਬੰਨੂਗੀ, ਮੇਰੇ ਨਾਲ ਗੱਲਾਂ ਕਰੂਗੀ। ਇਹਦੇ ਨਾਲ 10 ਮਿੰਟ ਗੱਲਾਂ ਕਰਕੇ, ਹਨਾ, ਦੁੱਖ ਸੁੱਖ ਕਰ ਲਈਦਾ ਇਹਦੇ ਨਾਲ। ਤੇ ਬਹੁਤ ਮਨ ਉਦਾਸ ਹੋਇਆ ਜੀ, ਜਿਹੜਾ ਹਨਾ ਜੇ ਕਿਸੇ ਨੂੰ ਦੱਸੀਏ ਤਾਂ ਅਗਲਾ ਕਹਿੰਦਾ ਹੈ ਡੰਗਰ ਹੀ ਸੀ, ਪਰ ਜਿਹੜੇ ਸਾਂਭਦੇ ਉਹਨਾਂ ਨੂੰ ਪਤਾ ਵੀ ਡੰਗਰ ਦੀ ਅਹਿਮੀਅਤ ਕੀ ਹੁੰਦੀ ਆ। ਜਦੋਂ ਇਸ ਤਰ੍ਹਾਂ ਨੁਕਸਾਨ ਹੋ ਜਾਵੇ, ਹਨਾ, ਬੱਚਾ ਬਚੇ ਨਾ ਜਾਂ ਕੋਈ ਘਾਟਾ ਪੈ ਜਾਵੇ ਆਪਾਂ ਨੂੰ। ਦੁੱਧ ਤਾਂ ਵਿਚਾਰੀ ਦੇ ਦੂਗੀ, ਏਡੀ ਗੱਲ ਨਹੀਂ, ਗੁਣਾਂ ਦੀ ਗੁਥਲੀ ਆ, ਪਰ ਬੱਚੇ ਦਾ ਦਰਦ ਬਹੁਤ ਔਖਾ ਦਰਦ ਹੈ। ਤਕਲੀਫ ਵੀ ਝੱਲੀ, ਸਾਰਾ ਕੁਛ ਕੀਤਾ, ਐਂਡ 'ਤੇ ਆ ਕੇ ਨਹੀਂ ਇਹਨੂੰ ਮਿਹਨਤ ਦਾ ਫਲ ਮਿਲਿਆ ਇਹਦੀ ਦਾ, ਹਨਾ। ਚਲੋ ਜੀ, ਸਬਰ ਹੀ ਇੱਕ, ਪਰਮਾਤਮਾ ਨੂੰ ਜਿਵੇਂ ਮਨਜ਼ੂਰ ਹੈ। ਐਰਕੀ ਬਹੁਤ ਵੱਡੀ ਆਸ ਸੀ ਮੈਨੂੰ ਵੀ ਇਹ ਕੱਟੀ ਦੇਊਗੀ, ਵਧੀਆ ਹੋਊਗੀ, ਤੰਦਰੁਸਤ ਆ ਮੱਝ, ਵਧੀਆ ਹਰ ਵਾਰ ਹੁੰਦੀ ਆ। ਇੱਕ ਵਾਰ ਹੀ ਇਹਦਾ ਬੱਚਾ ਸੀਗਾ ਵੀ ਜਿਹੜਾ ਬਰਥ ਹੋਏ ਤੋਂ ਬਾਅਦ 2 ਦਿਨਾਂ ਬਾਅਦ ਇਹਦੀ ਮੌਤ ਹੋ ਗਈ ਸੀ, ਉਹ ਉੱਠਿਆ ਨਹੀਂ ਗਿਆ ਸੀ ਉਹ ਤੋਂ। ਤੇ ਊਂ 3-4 ਮਹੀਨਿਆਂ ਦੇ ਹੋ ਹੋ ਕੇ ਇਹਦੇ ਬੱਚੇ ਪੂਰੇ ਹੋ ਜਾਂਦੇ ਚੰਗੇ ਭਲੇ। ਬਸ ਕੋਈ ਯਕੀਨ ਨਹੀਂ ਮੰਨਦਾ ਵੀ ਵੇਖਣ ਵਾਲੇ ਨੂੰ ਇਹ ਲੱਗਦਾ ਵੀ ਇਹ ਸਾਂਭਦੀ ਨਹੀਂ, ਇਹ ਕੱਟੇ ਕਰਕੇ, ਕੱਟੇ ਹੀ ਦਿੰਦੀ ਸੀ, ਐਰਕੀ ਕੱਟੀ ਸੀ, ਵੀ ਕੱਟੇ ਕਰਕੇ ਖਣੀ ਇਹ ਇਹਦੀ ਦੇਖਭਾਲ ਨਹੀਂ ਕਰਦੀ ਤੇ ਤਾਂ ਕਰਕੇ ਇਹ ਪੂਰੇ ਹੋ ਜਾਂਦੇ ਆ। ਦੇਖੋ ਜੀ, ਜਦੋਂ ਆਪਾਂ ਸਾਂਭਣਾ ਹੀ ਆ ਬੱਚਾ, ਮਿਹਨਤ ਕਰਦੇ ਆ, ਮਾਂ ਨੂੰ ਤਾਂ ਧੀ ਆ, ਪੁੱਤ ਆ, ਕਾਲਾ, ਗੋਰਾ, ਲੰਗਾ, ਕੁਛ ਵੀ, ਅੰਨ੍ਹਾ, ਬੋਲਾ, ਉਹਨੂੰ ਉਹਦਾ ਮੋਹ ਹੁੰਦਾ, ਹੁੰਦਾ ਹੀ ਹੁੰਦਾ ਵਾ। ਤੇ ਮੇਰਾ ਵੀ ਮਨ ਨਹੀਂ ਕਰਿਆ ਜੀ ਕੋਈ ਵੀ ਵੀਡੀਓ ਬਣਾਉਣ ਨੂੰ ਜਾਂ ਕੋਈ ਹੋਰ ਕੰਮ ਕਰਨ ਨੂੰ। ਇਹਦੇ ਨਾਲ ਹੀ ਬਸ ਗੱਲੀਂ ਬਾਤੀਂ ਲੱਗ ਕੇ ਟਾਈਮ ਪਾਸ ਕਰ ਲਈਦਾ ਹੈ ਨਾ। ਹੱਥ ਧੋ ਕੇ ਬਹਿ ਗਈ ਆ ਵਿਚਾਰੀ ਇੰਨੀਆਂ ਆਸਾਂ ਉਮੀਦਾਂ ਤੋਂ ਬਾਅਦ। ਤੇ ਹੁਣ ਟਾਈਮ ਹੋਇਆ ਸੀ ਦੁਪਹਿਰ ਦਾ ਜੀ, ਤੇ ਮਨ ਨੂੰ ਥੋੜ੍ਹਾ ਜਿਹਾ ਹੈ ਨਾ ਸਮਝਾਇਆ ਆਪਦੇ ਨੂੰ ਕੀਤਾ ਵੀ ਚਲੋ ਫੇਰ ਸਹੀ, ਅਗਲੇ ਸਾਲ ਸਹੀ ਹੈ ਨਾ। ਤੇ ਹੁਣ ਪੱਠੇ ਡੱਕੇ ਪਾਉਣੇ ਆ, ਇਹਦਾ ਸਿਰ ਸੁਰ ਪਲੋਸ, ਪੱਠੇ ਪਾਤੇ ਆ। ਤੇ ਮੈਂ ਇਸ ਮੱਝ ਨੂੰ ਨਾ ਉੱਧਰ ਸਾਈਡ ਤੇ ਪੱਠੇ ਪਾਏ ਸੀ ਨਿਰੇ, ਮੈਂ ਕਿਹਾ ਵੀ ਨਿਰਾ ਹਰਾ ਖਾ ਲੂਗੀ ਇਹ, ਪਰ ਇਹਨੇ ਨਾ ਦੋਵੇਂ ਵਾਰਾਂ ਕਰਕੇ ਉਹ ਡੋਲ੍ਹ ਤੇ, ਦੋ ਵਾਰਾਂ ਮੈਂ ਰੱਖੇ, ਦੋਵੇਂ ਵਾਰਾਂ ਡੋਲ੍ਹ ਤੇ। ਤੇ ਇੱਥੇ ਆ ਕੇ ਇਹਨਾਂ ਦੇ ਨਾਲ ਇੱਧਰ ਬੰਨ੍ਹਤੀ ਹੁਣ ਪੱਖੇ ਥੱਲੇ, ਤੇ ਇਹਨਾਂ ਦੇ ਨਾਲ ਆ ਕੇ ਐਂ ਖਾਣ ਲੱਗ ਗਈ। ਇਕੱਲੀ ਇਹ ਜੀ ਨਹੀਂ ਲਾਉਂਦੀ। ਇੱਕ ਵਾਰ ਅਸੀਂ ਸਾਰੇ ਪਸ਼ੂ ਵੇਚ ਤੇ ਇਕੱਲਾ ਇਹਨੂੰ ਰੱਖ ਲਿਆ। ਇਹ ਸਾਰੀ ਦਿਹਾੜੀ ਰੋਈ ਜਾਇਆ ਕਰੇ, ਰੋਈ ਜਾਇਆ ਕਰੇ, ਰੋ ਰੋ ਕੇ ਇਹਨੇ ਆਪਦਾ ਬੁਰਾ ਹਾਲ ਕਰ ਲਿਆ। ਫਿਰ ਸਾਨੂੰ ਗਾਂ ਲਿਆਉਣੀ ਪਈ ਇੱਕ ਹੋਰ ਇਹਦੇ ਮਾਰਿਆਂ ਨੇ, ਫਿਰ ਇਹਨੇ ਜੀ ਲਾਇਆ। ਐਂ ਇਹ ਮਨ ਖਰਾਬ ਕਰਦੀ ਆ। ਤੇ ਹੁਣ ਇਹਨਾਂ ਦੇ ਨਾਲ ਰਲ ਕੇ ਇੱਥੇ ਖਾਣ ਲੱਗ ਗਈ। ਆਪਣਿਆਂ ਦਾ ਦੁੱਖ ਜਿਹੜਾ ਹੁੰਦਾ ਹੈ ਨਾ, ਆਪਣਿਆਂ ਦਾ ਹੀ ਹੁੰਦਾ ਜੀ, ਜਿਹੜਾ ਆਪਦਾ ਆਪਦਾ ਹੀ ਹੁੰਦਾ। ਤੇ ਇੱਕ ਵਾਰ ਜਦੋਂ ਬੱਚਾ ਇਹਦਾ 2 ਦਿਨਾਂ ਬਾਅਦ ਪੂਰਾ ਹੋ ਗਿਆ ਜਨਮ ਲਏ ਤੋਂ ਬਾਅਦ, ਫਿਰ ਇਸ ਕੱਟੀ ਦੀ, ਇਹ ਕੱਟੀ ਉਦੋਂ ਛੋਟੀ ਸੀ ਤੇ ਇਹਨੂੰ ਕੋਲੇ ਇਹਦੇ ਬੰਨ੍ਹ ਕੇ ਨਾ ਤੇ ਫਿਰ ਇਹਨੂੰ ਧਰਵਾਸ ਆਉਂਦਾ ਹੁੰਦਾ ਸੀ, ਦੂਜਿਆਂ ਨੂੰ ਇਹਨੇ ਮਾਰਨਾ ਜਦੋਂ ਪਹਾੜਾ ਪਾਉਣਾ। ਤੇ ਇਸ ਕੱਟੀ ਨੂੰ ਨਹੀਂ ਕੁਛ ਵੀ ਆਂਹਦੀ ਹੁੰਦੀ ਸੀਗੀ, ਇਹਨੇ ਆਪਦੀ ਧੀ ਬਣਾ ਕੇ ਪਾਲੀ ਵੀ ਐਂ ਵੈਰਾਗ ਕਰਦੀ ਹੁੰਦੀ ਸੀ ਇਹਦਾ। ਤੇ ਆਹ ਵੱਡੀ, ਇਹ ਦੋਵੇਂ ਜਿਹੜੀਆਂ ਇਕੱਠੀਆਂ ਖੜ੍ਹੀਆਂ, ਇਹ ਦੋਵੇਂ ਭੈਣਾਂ। ਆਹ ਜਦੋਂ ਇਹਨਾਂ ਦੀ ਮਾਂ ਵੇਚੀ ਤੇ ਆਹ ਵੱਡੀ ਕੱਟੀ 1.5 ਕੁ, 1.75 ਸਾਲਾਂ ਦੀ ਸੀ ਤੇ ਆਹ ਛੋਟੀ ਸੀ ਉਦੋਂ 4-5 ਮਹੀਨਿਆਂ ਦੀ। ਤੇ ਜਦੋਂ ਇਹਨੂੰ ਪਾਸੇ ਕਰ ਦੇਣਾ ਨਾ ਤੇ ਇਹਨੇ ਰਿੰਗਣਾ। ਹੁਣ ਵੀ ਇੱਕ ਦੂਜੀ ਦੇ ਪਾਸੇ ਨਹੀਂ ਜਾਂਦੀਆਂ ਗੀਆਂ। ਜੇ ਉਹਨੂੰ ਛੋਟੀ ਨੂੰ ਮੈਂ ਅਲੱਗ ਬੰਨ੍ਹਦਾ ਤੇ ਵੱਡੀ ਕੱਟੀ ਨੇ ਰਿੰਗਣਾ, ਇੱਕ ਦੂਜੀ ਨੂੰ ਆਵਾਜ਼ਾਂ ਮਾਰਦੀਆਂ, ਵੈਰਾਗ ਕਰਦੀਆਂ। ਇੰਨਾ ਮੋਹ ਹੁੰਦਾ, ਜਿਹੜੇ ਆਪਦਾ ਜਿਹੜਾ ਹੁੰਦਾ ਉਹ ਆਪਦਾ ਹੀ ਹੁੰਦਾ। ਆਪਾਂ ਲੱਖ ਨਾ ਕੁਛ ਕਹੀ ਜਾਈਏ, ਫੇਰ ਵੀ ਆਪਦਿਆਂ ਦਾ ਦੁੱਖ ਆਪਦਿਆਂ ਦਾ ਹੁੰਦਾ ਹੀ ਹੁੰਦਾ ਜੀ। ਉਹਨੇ ਭਾਵੇਂ ਪਾਲਿਆ, ਪਰ ਉਹ ਉਹਦਾ ਨਹੀਂ ਕਰਦੀ ਗੀ, ਉਹ ਆਪਦੀ ਭੈਣ ਦਾ ਕਰਦੀ। ਇਹ ਦੋਵਾਂ ਨੇ ਇਕੱਠੀਆਂ ਨੇ ਖੜ੍ਹਨਾ, ਇੱਕ ਦੂਜੀ ਨੂੰ ਪਾਸੇ ਹੋਇਆ ਤੇ ਰਿੰਗਣਾ ਇਹਨਾਂ ਨੇ। ਤੇ ਦੁੱਖ ਕਿਵੇਂ ਨਹੀਂ ਹੁੰਦਾ ਜੀ, ਸਭ ਨੂੰ ਦੁੱਖ ਹੁੰਦਾ ਹੈ ਨਾ, ਭਾਵੇਂ ਕੋਈ ਇਨਸਾਨ ਆ, ਪੰਛੀ ਆ, ਕੋਈ ਜਾਨਵਰ ਆ, ਕੁਛ ਵੀ ਆ, ਤੇ ਦੁੱਖ ਤਾਂ ਦੁੱਖ ਹੀ ਹੁੰਦਾ ਜੀ। ਚਲੋ, ਪਰਮਾਤਮਾ ਤੰਦਰੁਸਤੀ ਬਖਸ਼ੇ ਹੈ ਨਾ, ਇਹਦੀ ਜਾਨ ਬਖਸ਼ੀ ਆ ਪਰਮਾਤਮਾ ਨੇ। ਵਧੀਆ ਜੇ ਕੋਈ ਘਰੇ, ਇਹਦੀ ਸਿਆਣਪ ਇਹ ਵੀ ਹੈ, ਜੇ ਕੋਈ ਘਰੇ ਹੈ ਨਾ ਬਿੱਲੀ ਕੁੱਤਾ ਵੜ ਗਿਆ, ਕੋਈ ਕੁਛ, ਇੱਥੋਂ ਤੱਕ ਕਿ ਚੂਹਾ ਚਕੂਈ ਚਕੂੰਦਰ ਵੀ ਇਹਦੇ ਕੋਲ ਦੀ ਲੰਘ ਗਈ ਨਾ, ਇਹਨੇ ਦੱਸਣਾ। ਜੇ ਕੋਈ ਪਸ਼ੂ ਖੁੱਲ੍ਹ ਗਿਆ, ਉਹ ਵੀ ਇਹਨੇ ਦੱਸਣਾ ਇਸ ਮੱਝ ਨੇ ਰਿੰਗ ਕੇ ਵੀ ਹੁਣ ਆਹ ਖੁੱਲ੍ਹ ਗਿਆ, ਇਹਨੂੰ ਬੰਨ੍ਹ ਲਓ ਆ ਕੇ। ਤੇ ਐਡੀ ਸਿਆਣੀ ਮੱਝ ਜੀ, ਵੈਰਾਗ ਬਹੁਤ ਆਉਂਦਾ। ਮੇਰਾ ਮਨ ਬਹੁਤ ਖਰਾਬ ਹੋਇਆ ਜੀ, ਮੈਂ ਵੀਡੀਓ ਨਹੀਂ ਬਣਾ ਸਕੀ ਕਿਉਂਕਿ ਮੇਰਾ ਮਨ ਭਰ ਆਉਂਦਾ ਸੀਗਾ ਹੈ ਨਾ। ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਨਹੀਂ ਚੰਗਾ ਲੱਗਦਾ। ਜਿਹੜੇ ਪਸ਼ੂ ਸਾਂਭਦੇ ਆ ਜੀ, ਉਹਨਾਂ ਨੂੰ ਹੁੰਦਾ ਵੀ ਪਸ਼ੂ ਦੀ ਅਹਿਮੀਅਤ ਕੀ ਹੁੰਦੀ, ਦੂਜੇ ਨੂੰ ਐਂ ਲੱਗਦਾ ਵੀ ਇਹ ਤਾਂ ਪਸ਼ੂ ਹੀ ਸੀਗਾ ਹੈ ਨਾ। ਚਲੋ ਕੋਈ ਨਹੀਂ ਜੀ, ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਵਾਧੇ ਘਾਟੇ ਜ਼ਿੰਦਗੀ ਦੇ ਨਾਲ ਚੱਲਦੇ ਹੀ ਰਹਿੰਦੇ ਆ। ਅਗਾਂਹ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ, ਲੰਮੀਆਂ ਉਮਰਾਂ ਵਾਲੇ ਇਹਦੇ ਬੱਚੇ ਹੋਣ, ਪਰਮਾਤਮਾ ਵਾਧਾ ਕਰੇ, ਸਭ ਦੇ ਘਰੇ ਖੁਸ਼ੀਆਂ ਖੇੜੇ, ਤੰਦਰੁਸਤੀਆਂ ਬਖਸ਼ੇ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ the we and ਆਪਾਂ ਇੱਥੇ ਕਰਦੇ ਆਂ ਤੇ ਮਿਲਦੇ ਆਂ ਕਿਸੇ ਹੋਰ ਵੀਡੀਓ ਦੇ ਨਾਲ ਜੀ। ਤਾਂ ਕਰਕੇ ਜੀ 2-3 ਦਿਨ ਹੋ ਗਏ ਮੇਥੋਂ ਵੀਡੀਓ ਨਹੀਂ ਬਣਾਈ ਗਈ ਤੇ ਇਹਦਾ ਮਨ ਨੂੰ ਮੈਨੂੰ ਬਹੁਤ ਹੋਇਆ। ਦੋ ਹੁਣ ਰਹਿ ਗਈਆਂ, ਇੱਕ ਸਾਨੂੰ ਬੱਚਾ ਸਿੱਟ ਗਈ ਸੀਗੀ। ਜਿਹੜੀ ਮੱਝ ਦੂਜੀ ਆਪਾਂ ਲਈ ਸੀ, ਉਹਦੀ ਵੀ ਕੱਟੀ ਮਰ ਗਈ ਸੀ। ਆਪਣੇ ਬੱਚਾ ਨਹੀਂ ਬਚਦਾ ਜੀ, ਪਸ਼ੂਆਂ ਦਾ ਕੋਈ ਵੀ ਵਾਧਾ ਨਹੀਂ ਹੁੰਦਾ ਗਾ। ਤੇ ਮਨ ਨੂੰ ਤਾਂ ਲੱਗਦਾ, ਪਰ ਸਬਰ ਕਰਨਾ ਪੈਂਦਾ ਹੈ ਨਾ, ਪਰਮਾਤਮਾ ਦੇ ਭਾਣੇ 'ਚ ਰਹਿਣਾ ਪੈਂਦਾ, ਜਿੱਥੇ ਪਰਮਾਤਮਾ ਰੱਖੇ। ਚਲੋ ਜੀ ਠੀਕ ਹੈ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਓਕੇ ਜੀ, ਬਾਏ। ਤੇ ਪਲੀਜ਼ ਜਿਹੜੇ ਨਿਊ ਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮੈਂ ਵੀਡੀਓ ਪਾਈ ਸੀ, ਸ਼ਾਰਟ ਪਾਇਆ ਸੀਗਾ ਕੱਟੀ ਦਾ, ਮੈਂ ਕਿਹਾ ਚਲੋ ਯਾਦਗਾਰ ਰਹਿ ਜੂਗੀ। ਬਹੁਤ ਭੈਣਾਂ ਦੇ ਕਮੈਂਟ ਆਏ ਜੀ, ਸਾਰਿਆਂ ਦਾ ਧੰਨਵਾਦ ਜੀ, ਸਭ ਨੇ ਦੁੱਖ ਦੀ ਘੜੀ 'ਚ ਸਾਥ ਦਿੱਤਾ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸ਼ੁਕਰੀਆ ਜੀ ਜਿਹੜੇ ਮੇਰੇ ਨਾਲ ਖੜ੍ਹਦੇ ਆ। ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਵੀਰਾਂ ਭੈਣਾਂ ਨੇ ਮੇਰਿਆਂ ਨੇ ਹੈ ਨਾ ਕਮੈਂਟ ਕਰੇ, ਵਾਹਿਗੁਰੂ ਵਾਹਿਗੁਰੂ ਲਿਖਿਆ, ਦੁੱਖ ਦੀ ਘੜੀ 'ਚ ਸਾਥ ਦਿੱਤਾ ਜੀ। ਮੈਨੂੰ ਆਏਂ ਸੀ ਮੈਂ ਇਹਦੀ ਕੱਟੀ ਦੀ ਵੀਡੀਓ ਬਣਾ ਲਾਂ ਹੈ ਨਾ, ਯਾਦਗਾਰ ਰਹਿ ਜਾਂਦੀ ਹੈ। ਬਹੁਤ ਸੋਹਣੀ ਕੱਟੀ ਸੀ, ਤੁਸੀਂ ਵੀ ਦੇਖੀ ਸੀ ਜੀ, ਸਾਰੀ ਰਾਤ ਦੀ ਉਹ ਪਈ ਸੀ, ਰਾਤ ਨੂੰ ਉਹਦਾ ਜਨਮ ਦਵਾਇਆ ਸੀਗਾ। ਤੇ ਉਹ ਫਿਰ ਰਾਤ ਨੂੰ ਹਨੇਰਾ ਸੀ, ਇੱਕ ਮਨ ਆਪਦਾ ਨਹੀਂ ਸੀ ਕਰ ਰਿਹਾ। ਫਿਰ ਅਗਲੇ ਦਿਨ ਮੈਂ ਥੋੜ੍ਹੀ ਜਿਹੀ ਉਹਦੀ ਵੀਡੀਓ ਬਣਾਈ ਸੀਗੀ ਤੇ ਵੀ ਯਾਦਗਾਰ ਰਹਿ ਜੂਗੀ ਵਿਚਾਰੀ ਦੀ, ਵੇਖ ਲਿਆ ਕਰਾਂਗੇ ਕਦੇ। ਬਹੁਤ ਬਹੁਤ ਸ਼ੁਕਰੀਆ ਜੀ ਜਿਨ੍ਹਾਂ ਵੀਰਾਂ ਭੈਣਾਂ ਨੇ ਮੇਰਾ ਸਾਥ ਦਿੱਤਾ, ਧੰਨਵਾਦ ਜੀ। YouTube family ਦਾ welcome ਹੈ ਜੀ ਦੁਬਾਰਾ ਫੇਰ ਜੀ, ਜੋ ਮੇਰੇ ਚੈਨਲ ਤੇ ਆਉਂਦੇ ਆ, ਮੈਨੂੰ ਸਪੋਰਟ ਕਰਦੇ ਆ, ਬਹੁਤ ਬਹੁਤ ਸ਼ੁਕਰੀਆ ਜੀ। ਓਕੇ ਜੀ, ਬਾਏ।